ਲੁਧਿਆਣਾ ਦੇ ਸਮਰਾਲਾ ਚੌਂਕ ਗੁਰੂ ਅਰਜਨ ਦੇਵ ਨਗਰ ਦੇ ਵਿੱਚ ਸ਼ਰੇਆਮ ਗੁੰਡਾਗਰਦੀ ਹੋਈ ਹੈ। ਦਰਅਸਲ ਇੱਥੇ ਮੁੰਡਿਆਂ ਦੇ ਵੱਲੋਂ ਇੱਕ ਨੌਜਵਾਨ ਤੇ ਹਮਲਾ ਕਰ ਦਿੱਤਾ ਗਿਆ। ਦਰਅਸਲ ਦੱਸਿਆ ਜਾ ਰਿਹਾ ਹੈ ਕਿ ਤੇਜ਼ਧਾਰ ਹਥਿਆਰਾਂ ਦੇ ਨਾਲ ਇਸ ਨੌਜਵਾਨ ਤੇ ਵਾਰ ਕੀਤੇ ਜਾਂਦੇ ਨੇ। ਜਿਸ ਨੌਜਵਾਨ ਤੇ ਹਮਲਾ ਹੋਇਆ ਹੈ, ਉਹ ਇੱਕ ਬੈਂਕ ਦਾ ਮੁਲਾਜ਼ਮ ਹੈ ਤੇ ਰਿਕਵਰੀ ਦਾ ਕੰਮ ਕਰਦਾ ਹੈ। ਘੁੰਮਣ ਦੇ ਬਹਾਨੇ ਬੁਲਾ ਕੇ ਨੌਜਵਾਨ ਤੇ ਵਾਰ ਕਰ ਦਿੱਤੇ ਗਏ ਨੇ ਤੇ 10 ਤੋਂ 12 ਵਿਅਕਤੀ ਦੱਸੇ ਜਾ ਰਹੇ ਨੇ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ। ਹਾਲਾਂਕਿ ਹੁਣ ਇਸ ਘਟਨਾ ਤੋਂ ਬਾਅਦ ਅਜਿਹਾ ਲੱਗ ਰਿਹਾ ਹੈ ਕਿ ਥਾਣਾ ਡਿਵੀਜ਼ਨ ਨੰਬਰ 7 ਦੀ ਪੁਲਿਸ ਦਾ ਇਹਨਾਂ ਨੌਜਵਾਨਾਂ ਦੇ ਵਿੱਚ ਕੋਈ ਡਰ ਜਾਂ ਖੌਫ ਨਹੀਂ ਹੈ। ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਵੀ ਇੱਥੇ ਸਵਾਲਾਂ ਦੇ ਘੇਰੇ ਦੇ ਵਿੱਚ ਹੈ, ਜਿੱਥੇ ਸ਼ਰੇਆਮ ਇੱਕ ਨੌਜਵਾਨ ਤੇ ਹਮਲਾ ਕੀਤਾ ਜਾਂਦਾ ਹੈ, 10 ਤੋਂ 12 ਲੋਕ ਆਉਂਦੇ ਨੇ, ਤੇਜ਼ਧਾਰ ਹਥਿਆਰਾਂ ਦੇ ਨਾਲ ਉਸ ਨੌਜਵਾਨ ਨੂੰ ਜ਼ਖਮੀ ਕਰ ਦਿੰਦੇ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਕਾਰਗੁਜ਼ਾਰੀ ਤੇ ਵੀ ਸਵਾਲੀਆ ਚਿੰਨ੍ਹ ਲੱਗਦੇ ਨਜ਼ਰ ਆ ਰਹੇ ਨੇ।
ਕਿੱਥੇ ਗਿਆ ਉਹ?
ਮੋਟਰਸਾਈਕਲ ਤੋਂ ਭੱਜ ਗਿਆ ਉਹ ਤਾਂ।
ਉਹੀ ਅਸੀਂ ਤਾਂ ਉਹਨੂੰ ਹੀ ਲੱਭ ਰਹੇ ਹਾਂ, ਸਾਨੂੰ ਲੱਗਿਆ ਉਹੀ ਹੈ ਬੰਦਾ ਉੱਪਰ।
ਭਾਜੀ ਯਾਰ।
ਮੋਟਰਸਾਈਕਲ ਤੋਂ ਲਾਤਾ ਉਹਨੂੰ।
ਮੋਟਰਸਾਈਕਲ ਤਾਂ ਖੜਾ ਹੀ ਇੱਥੇ।
ਨਹੀਂ ਤੇ ਗੱਲ ਕੀ ਹੋਈ ਸੀ?
ਭਾਈ ਮੈਨੂੰ ਉਦੋਂ ਨਹੀਂ ਪਤਾ, ਮੈਂ ਤਾਂ ਇੱਥੇ ਆਇਆ, ਮੈਨੂੰ ਕਹਿੰਦਾ ਚੱਲ ਚੱਲੀਏ। ਮੈਂ ਤਾਂ ਆਫਿਸ ਤੋਂ ਛੁੱਟੀ ਕਰ ਬੈਂਕ ਤੇ ਲੱਗਿਆ ਆ।
ਕਿੱਥੇ ਲੱਗਿਆ?
ਬੈਂਕ ਤੇ।
ਬੈਂਕ।
ਕਿਹੜੇ ਬੈਂਕ 'ਚ?
IBS SIB bank ਤੇ ਲੱਗਿਆ ਵਾਂ।
SBI।
ਹਾਂਜੀ, IBS।
ਅੱਛਾ।
IBS।
ਹਾਂਜੀ, ਮਤਲਬ ਰਿਕਵਰੀ ਕਰਦਾ, ਪੈਸੇ ਪੂਸੇ ਲੋਕਾਂ ਕੋਲ ਲੈਂਦਾ ਵਾ।
ਅੱਛਾ।
ਮਤਲਬ ਰਿਕਵਰੀ 'ਚ ਆ। ਅਤੇ ਮੈਂ ਕੰਮ ਤੋਂ ਛੁੱਟੀ ਕੀਤੀ, ਕਹਿੰਦਾ ਭਾਈ ਆ ਜਾਓ ਮਾੜਾ ਜਿਹਾ ਚੱਲਣਾ ਆਪਾਂ। ਮੈਂ ਕਿਹਾ ਚਲੋ ਫਿਰ ਕਿੱਥੇ ਜਾਣਾ?
ਯਾਰ ਇੱਦਾਂ ਥੋੜ੍ਹਾ ਨਾ ਚਾਹੀਦਾ ਕਿਸੇ ਨਾਲ।
ਮੈਂ ਕਿਹਾ ਸ਼ਾਇਦ ਘੁੰਮਣ ਘਾਮਣ ਜਾਣਾ। ਬਾਅਦ ਵਿੱਚ ਪਤਾ ਲੱਗਿਆ ਇੱਥੇ ਲੜਾਈ ਹੋਣ ਦੀ ਪਈ, ਇੱਥੇ ਆਇਆ ਆਹ ਛੇ ਜਾਣੇ ਲੈ ਕੇ ਆਇਆ।
ਇੰਨੇ ਕੁ ਤਾਂ ਤੈਨੂੰ ਵੀ ਸਮਝ ਹੋਣੀ ਚਾਹੀਦੀ ਹੈ।
ਮਾੜਾ ਬਾਈ 100 ਨੰਬਰ 'ਤੇ ਫੋਨ ਕਰ ਦੋਗੇ?
ਪੁਲਿਸ ਨੂੰ।
ਉਧਰ 100 ਨੰਬਰ ਕਿਉਂ?
ਭਾਈ ਵੀਡੀਓ ਨਾ ਬਣਾਓ ਪਲੀਜ਼ ਭਾਈ।
ਤੇਰੀ ਕਿਉਂ ਬਣਾ ਰਹੇ? ਸਿਰਫ ਇਹ ਦੇਖ, ਸਿਰਫ ਤੇਰੀ ਸੇਫਟੀ ਲਈ ਹੈਗੀ ਹੈ,
ਓਏ,
ਭਾਈ
ਤੂੰ ਜੋ ਕਿਹਾ
ਹੋਰ ਕੁਛ ਨਹੀਂ।
ਭਾਈ ਕਿਸੇ ਨੂੰ ਸੈਂਡ ਨਾ ਕਰਿਓ
ਤੂੰ ਕੁਛ ਗਲਤ ਕਿਹਾ?
ਨਹੀਂ ਕਰਦਾ।
ਯਾਰ ਨਹੀਂ, ਤੂੰ ਕੀ,
ਰਿਕੁਐਸਟ ਵਾਲੀ ਗੱਲ ਆ, ਪਤਾ ਕੀ
ਜੇ ਤੂੰ ਗਲਤ ਕੀਤੀ ਹੈ ਫਿਰ
ਇੱਧਰ ਮੇਰੀ ਗੱਲ ਸੁਣ।
ਗੱਲ ਆ, ਮੇਰੀ ਮਾਲਕ ਦੀ ਬਹੁਤ ਇੱਜ਼ਤ ਆ ਭਾਜੀ, ਮੈਂ ਕੰਮ ਕਾਰ ਵਾਲਾ ਮੁੰਡਾ ਭਾਜੀ।
ਮੇਰੀ ਗੱਲ ਸੁਣ, ਮੈਨੂੰ ਗੱਲ ਦਾ ਜਵਾਬ ਦੇ।
ਓਏ ਹੋਏ।
ਤੇਰੀ ਇੱਜ਼ਤ ਹੈਗੀ ਹੈ ਨਾ, ਤੇ ਤਾਂ ਵੀ ਆਪਾਂ ਤਾਂ ਹੀ ਬਣਾ ਰਹੇ ਆ।
ਚਲੋ ਮੂੰਹ ਨਾ ਦਿਖਾਓ, ਮੂੰਹ ਨਾ ਦਿਖਾਓ ਪਲੀਜ਼, ਮੂੰਹ ਨਾ ਦਿਖਾਓ।
ਯਾਰ ਤੂੰ ਜੋ ਬੋਲਿਆ ਕੁਛ ਗਲਤ ਬੋਲਿਆ ਹੁਣ?
ਨਹੀਂ, ਗਲਤ ਨਹੀਂ ਬੋਲਿਆ, ਪਤਾ
ਜੇ ਗਲਤ
ਫਿਰ ਤੂੰ ਕਾਹਤੋਂ ਡਰਿਆ?
ਕੀ ਗੱਲ।
ਨਹੀਂ ਕਿਹਾ।
ਤੂੰ ਤਾਂ ਆਪ ਕਹਿ ਰਿਹਾ ਪੁਲਿਸ ਨੂੰ ਬੁਲਾਉਣ ਲਈ, ਫਿਰ ਤੂੰ ਕਿਉਂ ਡਰੀ ਜਾਂਦਾ?
ਭਾਈ ਪਲੀਜ਼ ਵੀਡੀਓ ਕਿਤੇ ਭੇਜਿਓ ਨਾ ਯਾਰ ਭਾਜੀ।
ਨਹੀਂ ਭੇਜਦੇ।
ਨਹੀਂ ਨਹੀਂ, ਬਹਿ ਜਾ ਯਾਰ, ਬਹਿ ਜਾ, ਤੇਰਾ ਪਾਣੀ ਆ ਗਿਆ, ਬਹਿ ਜਾ, ਬਹਿ ਜਾ, ਕੱਚ ਲੱਗਾ ਇੱਥੇ ਨਾ ਕਰ, ਬਹਿ ਜਾ, ਬਹਿ ਜਾ।
ਸੇਫਟੀ ਸੇ ਪਤਾ ਕੀ ਗਲੀ ਸਾਨੂੰ ਵੀ ਸੇਫਟੀ ਹੈ। ਬਹਿ ਜਾ, ਬਹਿ ਜਾ ਆਰਾਮ ਨਾਲ, ਸਾਰੇ ਕੱਚ ਲੱਗੇ ਆ। ਬਹਿ ਥੱਲੇ ਬਹਿ ਜਾ।
ਭਾਜੀ ਯਾਰ ਪਲੀਜ਼ ਵੀਡੀਓ ਕੈਮਰਾ ਮੂੰਹ ਨਾ ਦਿਖਾਓ ਭਾਜੀ ਪਲੀਜ਼।
ਓ ਯਾਰ ਮੈਂ ਤਾਂ ਟਾਰਚ ਹੀ ਚਲਾਈ ਆ।
ਮੈਂ ਬੈਂਕ 'ਚ ਲੱਗਿਆ ਯਾਰ ਭਾਜੀ, ਉਹਨਾਂ ਨੇ ਉਹ ਨਹੀਂ ਭੇਜਦੇ।
ਕੋਈ ਯਾਰ, ਜਦ ਤੈਨੂੰ ਕਹਤਾ ਨਹੀਂ ਜਾਂਦੀ ਕਿਤੇ, ਬਸ ਗੱਲ ਖਤਮ ਹੋ ਗਈ, ਜਾਂਦੀ ਕਿਤੇ ਨਹੀਂ।
ਥੋੜਾ ਹੋਰ ਉੱਪਰ ਕਰੋ, ਇੱਕ ਇੱਕ ਹੋਰ ਆ ਜਾ ਉੱਪਰ।
ਰੀਜ਼ਨ ਕਿਉਂ ਅੱਗੇ ਬਣਾਉਣ ਦਾ ਮਕਸਦ ਕੀ ਹੈਗਾ ਵਾ ਕਿ ਕੱਲ ਨੂੰ ਤੁਸੀਂ ਆਣਾ ਵਾ, ਕਿਸੇ ਹੋਰ ਬੰਦੇ ਨੇ, ਹਾਂਜੀ ਕੀ ਹੋਇਆ ਜੀ, ਕਿ ਇਹ ਬੰਦੇ ਨੇ ਇਹ ਲਫ਼ਜ਼ ਕੀ ਹੈ ਤੇ ਇਦਾਂ ਹੋਇਆ ਵਾ, ਕਿਉਂ ਵੀ ਇਹ ਸੇਫਟੀ ਲਈ ਆਪਾਂ ਵੀ ਤਾਂ ਆਪਣੇ ਘਰੇ ਖੜੇ ਆ, ਆਪਣੇ ਘਰੇ ਵਿੱਚ ਮੁੜ ਕੇ ਸੇਫਟੀ ਸਾਡੀ ਵੀ ਨਹੀਂ ਹੋਣੀ।
ਆ ਲੈ ਯਾਰ ਪੀ ਪਾਣੀ। ਹਾਂ, ਅਸੀਂ ਵੀ ਤਾਂ ਤੈਨੂੰ ਹੁਣ ਆਪਣੇ ਇੱਧਰ ਬੁਲਾਇਆ ਹੀ ਆ, ਤੂੰ ਤਾਂ ਉੱਥੇ ਲੁਕਿਆ ਰਹਿਣਾ ਸੀ ਉਦੋਂ।
ਨਹੀਂ, ਤੈਨੂੰ ਆਵਾਜ਼ਾਂ ਮਾਰੀ ਜਾਂਦਾ, ਮੈਂ ਇੱਥੋਂ ਹੀ ਆਵਾਜ਼ਾਂ ਮਾਰੀਆਂ, ਸੁਣੀਆਂ ਨਾ ਤੂੰ ਆਵਾਜ਼ਾਂ? ਕਿਉਂ ਆਵਾਜ਼ਾਂ ਮਾਰ ਕੇ ਅਸੀਂ ਆਪਣੇ ਘਰ ਦੇ ਆ।
ਮੈਂ ਇੱਕ ਮਿੰਟ ਫੋਨ ਕਰਨਾ, ਮੈਂ ਘਰੇ ਮਾੜਾ ਫੋਨ ਕਰਨਾ।